ਉਹਨਾਂ ਨੇ ਕਿਹਾ ਕਿ ਅਧਿਆਪਕਾਂ ਨੂੰ ਜਿਹੜਾ ਉਹ Non Teaching ਵਰਕ ਨਹੀਂ ਦਿੱਤਾ ਜਾਵੇਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਧਿਆਪਕਾਂ ਕੋਲੋਂ ਵੋਟਾਂ ਬਣਵਾਈਆਂ ਜਾਂਦੀਆਂ ਨੇ, ਵੋਟਾਂ ਵੇਲੇ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਸੈਂਸਸ ਵੇਲੇ ਲੱਗਦਾ ਹੈ। ਜੀ।
ਜਦੋਂ ਸਾਡੇ ਟੀਚਰ ਟੈਂਕੀਆਂ ਤੇ ਖੜੇ ਹੁੰਦੇ ਸੀ, ਜਿਹਨਾਂ ਨੂੰ ਭੈਣ ਬਣਾ ਕੇ ਨੌਕਰੀ ਦੇ ਵਾਅਦੇ ਦਿੰਦੇ ਰਹੇ, ਹਾਲਾਂਕਿ ਬਾਅਦ ਚ ਉਹਦਾ ਹਾਲ ਨਹੀਂ ਪੁੱਛਿਆ ਉਹਨਾਂ ਦਾ। ਸੋ ਉਦੋਂ ਵੀ ਕਹਿੰਦੇ ਰਹੇ ਨੇ ਕਿ ਟੀਚਰਾਂ ਦੇ ਕੋਲੋਂ ਸਿਰਫ ਅਸੀਂ ਸਿੱਖਿਆ ਦਾ ਕੰਮ ਲਵਾਂਗੇ, Non Teaching ਕੰਮ ਬਿਲਕੁਲ ਨਹੀਂ ਲਵਾਂਗੇ।
ਜੀ।
ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਕਿ ਕੰਪਿਊਟਰ ਅਧਿਆਪਕ ਜਿਹੜੇ ਨੇ, ਜਿਨ੍ਹਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਇਸ ਟਾਈਮ ਲੱਭ ਰਹੇ ਨੇ ਕਿ ਮੁੱਖ ਮੰਤਰੀ ਕਿੱਥੇ ਆ, ਸਿੱਖਿਆ ਮੰਤਰੀ ਕਿੱਥੇ ਆ।
ਸਾਡੀ ਪਾਰਟੀ ਦੇ ਸਮਰਥ ਸਮਰਥਕ ਸੀਗੇ, ਉਹ ਆਪਣੀ ਮਰਜ਼ੀ ਨਾਲ ਉੱਥੇ ਗਏ ਸੀਗੇ, ਸੋ ਉਹਨਾਂ ਦੀ ਡਿਊਟੀ ਜਿਹੜੀ ਹੈ ਉੱਥੇ ਨਹੀਂ ਲੱਗੀ ਸੀਗੀ।
ਜੀ।
ਇਹ ਤਾਂ ਇਹ ਤਾਂ ਸਰ ਇੰਡੀਅਨ ਐਕਸਪ੍ਰੈਸ ਨਾਲ ਪੂਰਾ ਚੱਲਿਆ ਹੈ।
ਉਹਨਾਂ ਨੇ ਕਿਹਾ ਕਿ ਅਧਿਆਪਕਾਂ ਨੂੰ ਜਿਹੜਾ ਉਹ Non Teaching ਵਰਕ ਨਹੀਂ ਦਿੱਤਾ ਜਾਵੇਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਧਿਆਪਕਾਂ ਕੋਲੋਂ ਵੋਟਾਂ ਬਣਵਾਈਆਂ ਜਾਂਦੀਆਂ ਨੇ, ਵੋਟਾਂ ਵੇਲੇ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਸੈਂਸਸ ਵੇਲੇ ਲੱਗਦਾ ਹੈ ਤੇ ਰੈਲੀਆਂ ਦੇ ਵਿੱਚ ਲਿਆਇਆ ਜਾਂਦਾ। ਆਮ ਆਦਮੀ ਪਾਰਟੀ ਤੇ ਤਾਂ ਲੱਗਿਆ ਕਿ ਇਹਨਾਂ ਨੂੰ ਨੋਡਲ ਅਫਸਰ ਬਣਾ ਕੇ ਸਿੱਖਿਆ ਕ੍ਰਾਂਤੀ ਰੈਲੀ ਦੇ ਵਿੱਚ ਭੇਜਿਆ ਗਿਆ। ਇਹ ਇਹ ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਆ, ਟੀਚਰ ਖੁਦ ਵੀ ਕਹਿੰਦੇ ਆਏ ਆ। ਅਧਿਆਪਕ ਵਰਗ ਨੂੰ ਬਿਲਕੁਲ ਫ੍ਰੀ ਕੀਤਾ ਜਾਣਾ ਚਾਹੀਦਾ ਹੈ ਕਿ ਉਹ ਸਿਰਫ ਤੇ ਸਿਰਫ ਪੜ੍ਹਾਈ ਕਰਾਉਣਗੇ। ਆਪਣੇ ਕੋਲ ਥੋੜਾ ਜਿਹਾ ਸਮਾਂ ਹੈ। ਥਿੰਦ ਸਾਹਿਬ, ਤੁਹਾਡੇ ਤੋਂ ਸ਼ੁਰੂ ਕਰਕੇ ਜਸਪ੍ਰੀਤ ਜੀ, ਫਿਰ ਮੈਂ ਤੁਹਾਡੇ ਕੋਲ ਅਖੀਰ ਵਿੱਚ, ਜਸਤੇਜ ਜੀ ਤੁਹਾਡੇ ਕੋਲ ਇੱਕ ਮਿੰਟ ਹੋਏਗਾ। ਜੀ
ਦੇਖੋ, ਮਾਨ ਸਾਹਿਬ ਨੇ ਜਦੋਂ ਸਰਕਾਰ ਬਣੀ ਸੀਗੀ ਉਦੋਂ ਹੀ ਮਾਨ ਸਾਹਿਬ ਨੇ ਗੱਲ ਕਹੀ ਸੀ, ਔਰ ਸਰਕਾਰ ਤੋਂ ਪਹਿਲਾਂ ਵੀ ਕਹਿੰਦੇ ਰਹੇ ਨੇ।
ਜੀ।
ਜਦੋਂ ਸਾਡੇ ਟੀਚਰ ਟੈਂਕੀਆਂ ਤੇ ਖੜੇ ਹੁੰਦੇ ਸੀ, ਜਿਹਨਾਂ ਨੂੰ ਭੈਣ ਬਣਾ ਕੇ ਨੌਕਰੀ ਦੇ ਵਾਅਦੇ ਦਿੰਦੇ ਰਹੇ, ਹਾਲਾਂਕਿ ਬਾਅਦ ਚ ਉਹਦਾ ਹਾਲ ਨਹੀਂ ਪੁੱਛਿਆ ਉਹਨਾਂ ਦਾ। ਸੋ ਉਦੋਂ ਵੀ ਕਹਿੰਦੇ ਰਹੇ ਨੇ ਕਿ ਟੀਚਰਾਂ ਦੇ ਕੋਲੋਂ ਸਿਰਫ ਅਸੀਂ ਸਿੱਖਿਆ ਦਾ ਕੰਮ ਲਵਾਂਗੇ, Non Teaching ਕੰਮ ਬਿਲਕੁਲ ਨਹੀਂ ਲਵਾਂਗੇ। ਔਰ ਇਹ ਜਿਹੜੀਆਂ ਬੱਸਾਂ ਨੂੰ ਭਰਨਾ, ਔਰ ਆਪਾਂ ਟੀਚਰਾਂ ਦੇ ਵੀਡੀਓ ਦੇਖੀਆਂ, ਇੰਟਰਵਿਊਆਂ ਦੇਖੀਆਂ, ਕਿਸ ਤਰ੍ਹਾਂ ਜ਼ਬਰਦਸਤੀ ਉਹਨਾਂ ਦੇ ਐਤਵਾਰ ਵਾਲੇ ਦਿਨ ਵੀ ਉਹਨਾਂ ਦੀ ਡਿਊਟੀਆਂ ਲਾਈਆਂ ਗਈਆਂ। ਜਦੋਂ ਬਠਿੰਡੇ ਤੋਂ ਅੰਮ੍ਰਿਤਸਰ ਜਾਣਾ ਸੀ ਇਹਨਾਂ ਨੇ, ਅੰਮ੍ਰਿਤਸਰ ਕਿਸੇ ਸਕੂਲ ਆਫ ਐਮੀਨੈਂਸ ਦਾ ਮਹੂਰਤ ਕਰਨਾ ਸੀਗਾ, ਬੱਸਾਂ ਕਿਸ ਤਰ੍ਹਾਂ ਟੀਚਰਾਂ ਨੇ ਭਰੀਆਂ।
ਜੀ
ਸੋ ਦੇਖੋ, ਅਗਰ ਸੰਭਵ ਹੋ ਸਕੇ ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਟੀਚਿੰਗ ਸਟਾਫ ਨੂੰ ਟੀਚਿੰਗ ਟੀਚਿੰਗ ਤੱਕ ਹੀ ਸੀਮਿਤ ਰਹਿਣਾ ਚਾਹੀਦਾ, ਰੱਖਣਾ ਚਾਹੀਦਾ ਹੈ।
ਰਹਿਣਾ ਚਾਹੀਦਾ, ਬਿਲਕੁਲ ਬਿਲਕੁਲ ਜੀ। ਜਸਪ੍ਰੀਤ ਜੀ।
ਦੇਖੋ, ਆਪਾਂ ਨੂੰ ਪਤਾ ਹੈ ਕਿ ਸਾਰਾ ਵਰਲਡ ਡਿਜੀਟਲ ਹੋ ਰਿਹਾ ਔਰ ਕੰਪਿਊਟਰ ਦਾ ਇਹਦੇ ਵਿੱਚ ਟੀਚਿੰਗ ਦੇ ਵਿੱਚ ਬਹੁਤ ਵੱਡਾ ਰੋਲ ਹੈ।
ਜੀ।
ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਕਿ ਕੰਪਿਊਟਰ ਅਧਿਆਪਕ ਜਿਹੜੇ ਨੇ, ਜਿਨ੍ਹਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਇਸ ਟਾਈਮ ਲੱਭ ਰਹੇ ਨੇ ਕਿ ਮੁੱਖ ਮੰਤਰੀ ਕਿੱਥੇ ਆ, ਸਿੱਖਿਆ ਮੰਤਰੀ ਕਿੱਥੇ ਆ। ਉਹਨਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਸੀ, ਉਹਨੂੰ ਉਹਨਾਂ ਨੂੰ ਪੱਕੀਆਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਸੀ। ਉਹ ਵਿਚਾਰੇ ਦਰ-ਦਰ ਭਟਕ ਰਹੇ ਨੇ, ਵੀਡੀਓ ਕੱਢ ਰਹੇ ਨੇ, ਗਾਣੇ ਕੱਢ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਸੋ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ ਜਿਹਦੀ ਗੱਲ ਅੱਜ ਕਰ ਰਹੇ ਨੇ, ਔਰ ਜਿਹੜੇ ਅਧਿਆਪਕਾਂ ਦੇ ਨਾਲ ਵਾਅਦੇ ਕੀਤੇ ਸੀ, ਜਿਹੜੇ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਆ, ਉਹ ਵਿਚਾਰੇ ਅਧਿਆਪਕਾਂ ਦਾ ਅੱਜ ਹਾਲ ਦੇਖ ਲਓ ਕੀ ਹੋ।
ਹਾਂ ਜਸਪ੍ਰੀਤ ਜੀ, ਜਸਪ੍ਰੀਤ ਜੀ, ਤੁਸੀਂ ਸਹਿਮਤ ਹੋ ਇਸ ਗੱਲ ਨਾਲ ਕਿ ਟੀਚਰਾਂ ਨੂੰ ਬਿਲਕੁਲ ਫ੍ਰੀ ਕਰ ਦੇਣਾ ਚਾਹੀਦਾ ਸਾਰੇ ਕੰਮਾਂ ਤੋਂ?
ਟੀਚਰਾਂ ਨੂੰ ਫ੍ਰੀ ਕਰ ਦੇਣਾ ਚਾਹੀਦਾ ਜੀ।
ਜੀ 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 ਜਸਤੇਜ ਜੀ, ਸਾਡੇ ਬਹੁਤ ਸਾਰੇ ਅਧਿਆਪਕ ਜਿਹੜੇ ਜੁੜੇ ਹੋਏ ਆ, ਸਾਡੇ ਨਾਲ ਜੁੜਦੇ ਆ, ਵੇਂਹਦੇ ਵੀ ਆ ਪ੍ਰੋਗਰਾਮਾਂ ਦੀ, ਔਰ ਆਪਾਂ ਸਾਰੇ ਅਧਿਆਪਕਾਂ ਤੋਂ ਪੜ੍ਹ ਕੇ ਹੀ ਇੱਥੇ ਆਏ ਆ। ਉਹਨਾਂ ਨਾਲ ਉਹਨਾਂ ਦੀਆਂ ਜਿੰਨੀਆਂ ਡਿਊਟੀਆਂ ਲੱਗਦੀਆਂ ਨੇ, ਉਹਨਾਂ ਦੇ ਨਾਲ ਹੁਣ ਦੇਖੋ ਅੱਗੋਂ ਇਲੈਕਸ਼ਨਾਂ ਆਉਣੀਆਂ ਨੇ, ਹੁਣੇ ਤੋਂ ਤਿਆਰੀਆਂ ਸ਼ੁਰੂ ਹੋ ਜਾਣੀਆਂ ਨੇ ਔਰ ਉਹਨਾਂ ਦੀਆਂ ਡਿਊਟੀਆਂ ਲੱਗ ਜਾਣੀਆਂ ਨੇ। ਸਕੂਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਅਧਿਆਪਕ ਰਹਿ ਜਾਣੇ ਨੇ ਔਰ ਉਹਨਾਂ ਦੀ ਪੜ੍ਹਾਈ ਜਿਹੜੀ ਆ, ਹੁਣ ਉਹ ਤੇ ਪੇਪਰ ਵੀ ਐਡਵਾਂਸ ਕਰ ਦਿੱਤੇ ਆ। ਤੁਸੀਂ ਇਸ ਸਰਕਾਰ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੋਏਗੀ ਕਿ ਅਗਰ ਟੀਚਰਾਂ ਨੂੰ ਟੋਟਲੀ ਫ੍ਰੀ ਕਰ ਦਿੱਤਾ ਜਾਵੇ।
ਦੇਖੋ, ਪਹਿਲਾਂ ਤਾਂ ਮੈਂ ਦੱਸ ਦਿੰਦਾ ਕਿ ਇੱਥੇ ਕੁਰਾਹੇ ਪਾਉਣ ਦੀ ਗੱਲਾਂ ਬਹੁਤ ਹੁੰਦੀਆਂ, ਸੋ ਮੈਨੂੰ ਟਾਈਮ ਦੇਖੋ ਐਜ਼ ਅ ਰੂਲਿੰਗ ਪਾਰਟੀ ਜਵਾਬ ਦੇਣਾ ਹੁੰਦਾ ਹੈ। ਪਹਿਲੀ ਗੱਲ ਮੈਂ ਦੱਸ ਦਿੰਦਾ ਕਿ ਵੀ ਚਲੋ ਇਹਨਾਂ ਨੇ ਤਾਂ ਆਪਣੇ ਰੇਲਵੇ ਸਟੇਸ਼ਨ ਤੇ ਐਵੇਂ ਗੱਲ ਡਾਕਟਰ ਥਿੰਦ ਨੇ ਕਿਹਾ, ਚਲੋ ਖਤਮ ਹੋ ਰਿਹਾ ਪ੍ਰੋਗਰਾਮ, ਫਟਾਫਟ ਕਰ ਦੋ ਕੋਈ।
ਚਲੋ ਚਲੋ ਗੱਲ ਹੋ ਗਈ, ਆਪਾਂ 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 ਆਈਏ ਗੱਲ ਤੇ
ਹਾਂ, ਦੂਜੀ ਗੱਲ, ਪਰ ਮੈਂ ਇੱਕ ਗੱਲ ਕਲੀਅਰ ਕਰ ਦਿੰਨਾ
ਨਹੀਂ ਜਸਤੇਜ ਜੀ, ਮੂਰਤ ਹੋ ਰਿਹਾ, ਜਾ ਕੇ ਦੇਖ ਲਿਓ।
ਜੀ।
ਸਰ, ਮੂਰਤ ਹੀ ਹੋਇਆ ਨਾ, ਪੰਗਾ ਇਹ ਹੈ, ਪੱਥਰ ਪੱਥਰ
ਪਲੀਜ਼ ਪਲੀਜ਼ ਪਲੀਜ਼, ਆਪਣੇ ਕੋਲ
ਨਹੀਂ
ਹੱਥ 'ਚ ਫੜ ਕੇ
ਟਾਈਮ ਆਪਣੇ
ਚੱਲ ਰਿਹਾ ਕੰਮ, ਚੱਲ
ਇੱਥੇ ਉਹ ਕਰ ਗਏ।
ਕੋਲੇ ਥਿੰਦ ਸਾਹਿਬ ਟਾਈਮ ਨਹੀਂ
ਰਿਹਾ ਕੰਮ, ਚੱਲ ਰਿਹਾ ਕੰਮ, ਚੱਲ ਰਿਹਾ
ਤੇ
ਹੈਗਾ। ਆਪਾਂ ਨਾ
ਕੰਮ, ਚੱਲ ਰਿਹਾ, ਜਾ ਕੇ ਦੇਖ ਲਿਓ ਜਸਤੇਜ ਜੀ,
ਸੋ
ਗੱਲ ਸੁਣ ਲਈਏ, ਸੁਣ ਲਈਏ, ਸੁਣ ਲਈ ਗੱਲ ਸੁਣ ਲਈਏ
ਲਾਈਵ ਦੇਖ ਲਓ।
ਸੋ ਸੋ ਦੂਜੀ ਗੱਲ ਇਹ ਕਿ ਜਿਹੜੀ ਇਹ ਗੱਲ ਕਰ ਰਹੇ ਸੀਗੇ ਕਿ ਅਧਿਆਪਕਾਂ ਉੱਥੇ ਗਏ ਆ, ਦੇਖੋ ਉੱਥੇ ਅਧਿਆਪਕਾਂ ਦੀ ਬਕਾਇਦਾ ਸਟੇਟਮੈਂਟ ਆਈ ਹੈ ਕਿ ਜਿਹੜੇ ਸਾਡੀ ਪਾਰਟੀ ਦੇ ਸਮਰਥ ਸਮਰਥਕ ਸੀਗੇ ਉਹ ਆਪਣੀ ਮਰਜ਼ੀ ਨਾਲ ਉੱਥੇ ਗਏ ਸੀਗੇ, ਸੋ ਉਹਨਾਂ ਦੀ ਡਿਊਟੀ ਜਿਹੜੀ ਹੈ ਉੱਥੇ ਨਹੀਂ ਲੱਗੀ ਸੀਗੀ।
ਜੀ। ਜੀ।
ਇਹ ਤਾਂ ਇਹ ਤਾਂ ਸਰ ਇੰਡੀਅਨ ਐਕਸਪ੍ਰੈਸ ਨਾਲ ਪੂਰਾ ਚੱਲਿਆ ਹੈ, ਪਾਰਟੀ ਦਾ ਪੂਰਾ ਚੱਲਿਆ ਹੈ। ਅਲਟੀਮੇਟਲੀ ਰਿਪੋਰਟ ਨਿਕਲ ਕੇ ਆਈ ਹੈ ਥਿੰਦ ਸਾਹਿਬ, ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਕਿ ਨਹੀਂ ਪਤਾ, ਪਰ ਤੁਹਾਨੂੰ ਪਤਾ ਵੀ ਹੈਗਾ, ਤੁਸੀਂ ਦੱਸੋਗੇ ਨਹੀਂ।
ਚਲੋ ਠੀਕ, ਹਾਂ ਜੀ
ਸੋ ਉਹ ਬਕਾਇਦਾ ਸਟੇਟਮੈਂਟਾਂ ਆਈਆਂ, ਉੱਥੇ ਅਧਿਆਪਕਾਂ ਨੇ ਕਿਹਾ ਕਿ ਉਹ ਜਿਨ੍ਹਾਂ ਨੂੰ ਉਹ ਕਹਿੰਦੇ ਕਿ ਉਹਨਾਂ ਨੇ ਆਪ ਡਿਊਟੀ ਲਈ ਹੈ ਕਿਉਂਕਿ ਪਾਰਟੀ ਦੇ ਸਮਰਥਕ ਸੀਗੇ।
ਜੀ।
ਹੁਣ ਕਿਉਂਕਿ ਉੱਥੇ ਚੈੱਕ ਕਰ ਸਕਦੇ ਆ ਇਹ ਚੀਜ਼ਾਂ। ਅੱਛਾ, ਇਹ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਕੰਪਿਊਟਰ ਦੇ ਅਧਿਆਪਕਾਂ ਦੀ।
ਸਰਕਾਰੀ ਸਰਕਾਰੀ ਮੁਲਾਜ਼ਮ ਪਾਰਟੀ ਦਾ ਸਮਰਥਕ ਨਹੀਂ ਹੋ ਸਕਦਾ।
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ।
ਜਸਪ੍ਰੀਤ ਜੀ, ਜਸਪ੍ਰੀਤ ਜੀ, ਆਪਾਂ ਪਲੀਜ਼ ਟਾਈਮ ਸਾਡਾ ਰਹਿ ਗਿਆ, ਗੱਲ ਪੂਰੀ ਕਰ ਲੈਣ ਦਿਓ ਜੀ।
ਨਹੀਂ, ਐਦਾਂ ਨਹੀਂ ਹੈ ਸਰ, ਐਦਾਂ ਨਹੀਂ ਹੈ।
ਨਹੀਂ ਨਹੀਂ, ਸਰਕਾਰੀ ਮੁਲਾਜ਼ਮ ਜਿਹੜਾ ਹੈ ਉਹ ਪਾਰਟੀ ਦਾ
ਸਮਰਥਕ ਹੋਣਾ ਸਰ, ਮੇਰੀ ਗੱਲ
ਬਿਲਕੁਲ
ਪੁੱਤਾ ਨਹੀਂ ਜਾ ਸਕਦਾ,
ਨਹੀਂ,
ਬਿਲਕੁਲ ਤੁਹਾਡੇ ਨਾਲ
ਉਹ ਦੇ ਬੰਦੇ ਆ।
ਉਸ ਦਿਨ ਉਸ ਦਿਨ ਉਸ ਦਿਨ ਛੁੱਟੀ ਸੀਗੀ ਸਰ।
ਉਹ ਤੇ ਤੁਸੀਂ ਛੁੱਟੀ ਸੀ, ਸਰਕਾਰੀ ਮੁਲਾਜ਼ਮ
ਕੀ ਗੱਲ ਉਹ ਯਾਰ, ਉਹ
ਛੁੱਟੀ ਹੋਵੇ ਨਾ ਹੋਵੇ,
ਜਿਹੜੇ ਨੇ, ਤੁਸੀਂ ਸਰਕਾਰੀ ਮੁਲਾਜ਼ਮਾਂ ਦੀ
ਸਰ ਮੇਰੀ ਗੱਲ ਸੁਣੋ,
ਸਰਕਾਰੀ ਮੁਲਾਜ਼ਮ ਪੋਲੀਟੀਕਲ
ਕਿੱਥੇ ਡਿਊਟੀ ਨਹੀਂ ਲਾਉਣੀ ਹੈਗੀ, ਪਾਰਟੀ ਦੇ
ਨਹੀਂ ਐਦਾਂ ਨਹੀਂ ਹੈ,
ਪਾਰਟੀ 'ਚ ਐਕਟਿਵ ਨਹੀਂ ਹੋ ਸਕਦਾ।
ਸਮਰਥਕ ਨੇ।
ਐਦਾਂ ਨਹੀਂ ਹੈ, ਗੱਲ ਸੁਣੋ।
ਆਪਾਂ
ਜੇ ਤੁਸੀਂ
ਸਰਕਾਰੀ ਮੁਲਾਜ਼ਮ
ਨੂੰ
ਸਮਰਥਕ
ਪੋਲੀਟੀਕਲ ਐਕਟਿਵ ਨਹੀਂ ਹੋ
ਪਾਰਟੀ ਨੂੰ ਤਰੱਕੀ
ਥਿੰਦ ਸਾਹਿਬ,
ਸਕਦਾ।
ਕਰਕੇ ਗੱਲ ਕਰ ਰਹੇ ਹੋ ਤੇ ਉਹ ਪਾਰਟੀ
ਜਸਪ੍ਰੀਤ ਜੀ, ਮੇਰੀ ਬੇਨਤੀ ਮਾਫ ਕਰਨਾ, ਮਾਫ ਕਰਨਾ, ਸਾਡਾ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਉਹਨਾਂ ਨੂੰ ਗੱਲ ਕਰ ਲੈਣ ਦੀ ਪੂਰੀ।
ਪਾਰਟੀ, ਉਹ ਸਰ ਸਰ ਦੋਨੋਂ ਚੀਜ਼ਾਂ ਦੇ ਵਿੱਚ ਫਰਕ ਹੈਗਾ, ਇੱਕ ਹੈ ਸਪੋਰਟਰ, ਇੱਕ ਹੈ ਮੈਂਬਰ। ਤੁਸੀਂ ਗੱਲਾਂ ਕਰ ਰਹੇ ਹੋ ਜਿਹੜੇ ਪ੍ਰੋਫੈਸਰ ਨੇ ਕਾਲਜਾਂ 'ਚ, ਇਹਨਾਂ ਨੂੰ
ਗਲਤ ਗੱਲ ਹੈ। ਸਪੋਰਟ
ਆਪਾਂ ਆਪਾਂ ਆਪਾਂ
ਦੱਸੋ ਬੜਾ ਸਾਹਿਬ,
ਤੁਸੀਂ ਤੁਸੀਂ
ਜੀ
ਪ੍ਰੋਫੈਸਰ ਜਿਹੜੇ ਕਾਲਜਾਂ 'ਚ ਨੇ ਉਹ ਖੁੱਲ ਕੇ ਅਲਾਈਨ ਹੁੰਦੇ ਆ ਪਾਰਟੀਆਂ ਦੇ ਨਾਲ।
ਕਹਿ ਰਹੇ ਹੋ ਕਿ ਪਾਰਟੀ ਦੇ ਨਾਲ ਆ,
ਜੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ
ਤੇ ਤੁਸੀਂ ਤੁਸੀਂ
ਨਹੀਂ ਫਿਰ
ਮੈਂ ਕੀ ਕਰਾਂ?
ਤੁਸੀਂ ਪਾਰਟੀ ਦੇ ਨਾਲ ਜੋੜ ਰਹੇ ਹੋ, ਤੁਸੀਂ ਪਾਰਟੀ ਦੇ ਨਾਲ ਜੋੜ ਕੇ ਕਹਿ ਰਹੇ ਹੋ ਕਿ ਪਾਰਟੀ ਦੇ ਸਪੋਰਟਰ ਨੇ
ਪਾਰਟੀ ਦੇ ਸਪੋਰਟਰ ਫਿਰ ਇਲੈਕਸ਼ਨ ਦੇ ਵਿੱਚ ਕਿੱਦਾਂ ਕਰਨਗੇ? ਪਾਰਟੀ ਦੇ
ਨਹੀਂ, ਆਪਾਂ
ਉਹਨਾਂ ਦੀ ਡਿਊਟੀਆਂ ਲਾਤੀਆਂ।
ਸਪੋਰਟਰ ਜਿਹੜੇ ਨੇ ਉਹ ਫਿਰ ਇਲੈਕਸ਼ਨ ਦੇ ਵਿੱਚ ਕਿੱਦਾਂ ਡਿਊਟੀ ਕਰਨਗੇ?
ਜਸਪ੍ਰੀਤ ਜੀ, ਜਸਪ੍ਰੀਤ ਜੀ ਮੇਰੀ ਬੇਨਤੀ ਆ, ਥਿੰਦ ਸਾਹਿਬ,
ਸਕੂਲਾਂ ਵਿੱਚ ਡਿਊਟੀ ਕਿਸ ਤਰ੍ਹਾਂ
ਨਰਵਾਲ ਸਾਹਿਬ,
ਥਿੰਦ
ਕਰਨਗੇ?
ਥਿੰਦ ਸਾਹਿਬ, ਥੋੜਾ ਗੱਲਾਂ ਕਲੀਅਰ ਰੱਖੋ।
ਸਾਹਿਬ, ਥਿੰਦ ਸਾਹਿਬ, ਆਪਣੇ ਕੋਲੋਂ ਟਾਈਮ ਥੋੜਾ ਹੈ, ਸਿਰਫ ਉਹਨਾਂ ਦੀ ਗੱਲ ਸੁਣ ਲਈਏ।
ਤੁਸੀਂ ਐਵੇਂ ਕਰੋ, ਯੂਨੀਵਰਸਿਟੀ ਜਾ ਕੇ ਪ੍ਰੋਫੈਸਰਾਂ ਨੂੰ ਦੇਖ ਲਓ, ਯੂਨੀਵਰਸਿਟੀ ਜਾ ਕੇ ਪ੍ਰੋਫੈਸਰਸ ਨੂੰ ਦੇਖ ਲਓ, ਉਹ ਸਰਕਾਰੀ ਨੁਮਾਇੰਦੇ ਨੇ, ਬਟ ਉਹ ਅਲਾਈਨ ਹੁੰਦੇ ਆ ਪਾਰਟੀਆਂ ਦੇ ਨਾਲ, ਪਰ ਉਹਨਾਂ ਦੇ ਮੈਂਬਰ ਨਹੀਂ ਬਣਦੇ
ਉਹ ਸਿਰਫ ਯੂਨੀਵਰਸਿਟੀਆਂ ਤੱਕ ਸੀਮਤ ਹੈ, ਉਹ ਸਿਰਫ ਯੂਨੀਵਰਸਿਟੀਆਂ ਤੱਕ
ਉਹ ਯੂਨੀਵਰਸਿਟੀਆਂ ਸਕੂਲਾਂ ਦੀ ਗੱਲ
ਨਹੀਂ ਨਹੀਂ,
ਸੀਮਤ ਹੈ
ਸਰ।
ਕਰ ਰਹੇ ਆ, ਆਪਾਂ
ਜੀ।
ਨਹੀਂ
ਆਪਾਂ
ਸਕੂਲਾਂ ਦੀ ਗੱਲ ਕਰ ਰਹੇ ਹਾਂ।
ਸਰ, ਮੈਂਬਰ ਨਹੀਂ ਹੈਗੇ।
ਆਪਾਂ ਅਖੀਰ ਦੇ ਵਿੱਚ, ਅਖੀਰ ਦੇ ਵਿੱਚ, ਅਖੀਰ ਦੇ ਵਿੱਚ, ਪਲੀਜ਼ ਪਲੀਜ਼ ਪਲੀਜ਼, ਮੇਰੀ ਬੇਨਤੀ ਹੈ, ਮੇਰੇ ਜਸਪ੍ਰੀਤ ਜੀ, ਜਸਪ੍ਰੀਤ ਜੀ, ਜਸਤੇਜ ਜੀ, ਇੱਕ ਗੱਲ ਦਾ ਤੁਸੀਂ ਜਵਾਬ ਦਿਓ ਕਿ ਅਧਿਆਪਕਾਂ ਨੂੰ ਆਪਾਂ ਫ੍ਰੀ ਕਰ ਦੇਣਾ ਚਾਹੀਦਾ ਨਾ, ਬਿਲਕੁਲ ਡਿਊਟੀਆਂ ਤੋਂ ਕਰ ਦੇਣਾ ਚਾਹੀਦਾ ਕਿ ਨਹੀਂ ਕਰ ਦੇਣਾ ਚਾਹੀਦਾ?
ਪਾਰਟੀ ਮੁਲਾਜ਼ਮ, ਪੰਜਾਬ ਸਰਕਾਰ ਦਾ ਮੁਲਾਜ਼ਮ ਪਾਰਟੀ ਸਪੋਰਟ ਨਹੀਂ ਕਰ ਸਕਦਾ।
ਦੇਖੋ ਵੜੈਚ ਸਾਹਿਬ, ਇਹਦੇ ਬਾਰੇ Bhagwant Mann ਜੀ ਜਿਹੜੇ ਨੇ ਉਹ ਪਹਿਲਾਂ ਵੀ ਕਾਫੀ ਜਿਹੜਾ ਪੀਸੀ ਕਰਕੇ ਰੂਬਰੂ ਹੋ ਕੇ ਇਹ ਗੱਲ ਕਹਿ ਚੁੱਕੇ ਹੈ ਕਿ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੜ੍ਹਾਈ ਤੋਂ ਇਲਾਵਾ ਜੇ ਕੋਈ, ਦੇਖੋ ਹੁਣ ਸਰਵੇਖਣ ਦੀ ਗੱਲ ਕਰ ਰਹੇ ਹੋ, ਠੀਕ ਹੈ, ਉਹ ਜਿਹੜਾ ਸਰਵੇਖਣ ਕਰਨਾ, ਸਰਵੇ ਗਵਰਨਮੈਂਟ ਸਰਵੇ ਸਰਵੇ ਕਰਨਾ, ਉਹ ਜਿਹੜਾ ਇਹਨਾਂ ਦੀ ਟਰਮਸ ਐਂਡ ਕੰਡੀਸ਼ਨਸ ਹੈਗੀਆਂ, ਜੇ ਉਹਦੇ ਵਿੱਚ ਹੈ ਕਿ ਵੀ ਇਹ ਕੰਮ ਕਰ ਸਕਦੇ ਆ ਜਾਂ ਕਰਨਾ ਚਾਹੀਦਾ ਤੇ ਫਿਰ ਅਲੱਗ ਗੱਲ ਹੈ, ਪਰ ਉਹਦੇ ਉੱਪਰ ਜੇ ਸਰਕਾਰ ਆਪਣੇ ਵੱਲੋਂ ਕੋਈ ਨਵਾਂ ਰੂਲ ਬਣਾ ਦੇ ਤੇ ਉਹ ਮਾਨ ਸਾਹਿਬ ਉਹਦੇ ਬਾਰੇ ਜੋ ਹੈ ਅੱਗੇ ਜਾ ਕੇ ਕਲੀਅਰ ਕਰ ਦੇਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।